ਗੁਰਮੁਖ ਪਿਆਰਿਓ, ਮਹਾਰਾਜ ਨੇ ਵੇਖੋ ਗੁਰਬਾਣੀ ਦੇ ਵਿੱਚ ਹਰ ਪੱਖ ਤੋਂ ਸਾਨੂੰ ਸਮਝਾਉਣਾ ਚਾਹਿਆ। ਕਈ ਦ੍ਰਿਸ਼ਟਮਾਨ ਉਦਾਹਰਨਾਂ ਲੈ ਕੇ ਵੇਖੋ ਮਹਾਰਾਜ ਨੇ ਸਾਨੂੰ ਵੱਖ-ਵੱਖ ਤਰੀਕਿਆਂ ਨਾਲ ਸਮਝਾਉਣਾ ਚਾਹਿਆ ਵੀ ਸਾਨੂੰ ਕਿਸੇ ਤਰੀਕੇ ਨਾਲ ਵੀ ਸਮਝ ਆ ਜਾਏ। ਹੁਣ ਵੇਖੋ ਮਹਾਰਾਜ ਇੱਕ ਕਿੰਨੀ ਪਿਆਰੀ ਉਦਾਹਰਨ ਲੈਂਦੇ ਗੁਰਬਾਣੀ 'ਚ, ਕਹਿੰਦੇ, "ਹੰਸਾ ਦੇਖ ਤਰੰਦਿਆਂ ਬੱਗਾ ਆਇਆ ਚਾਉ।" ਭਾਵ ਕਿ ਹੰਸ ਇੱਥੇ ਅਸੀਂ ਗੁਰਮੁਖਾਂ ਨੂੰ ਕਹਿ ਸਕਦੇ ਹਾਂ ਤੇ ਬਗਲੇ ਅਸੀਂ ਕਹਿ ਸਕਦੇ ਹਾਂ ਜਿਹੜੇ ਮਨਮੁਖ ਬੰਦੇ ਆ। ਕਹਿੰਦੇ ਵੀ ਗੁਰਮੁਖਾਂ ਨੂੰ ਚੱਲਦਿਆਂ ਗੁਰਮਤਿ ਮਾਰਗ ਤੇ ਉਹਨਾਂ ਦੇ ਮਨ 'ਚ ਵੀ ਚਾਅ ਪੈਦਾ ਹੋਇਆ, ਪਰ ਉਹ ਵੀ ਜਦੋਂ ਉਹ ਵੀ ਚੱਲਣ ਲੱਗੇ, ਉਹਨਾਂ ਵੱਲ ਵੇਖ ਕੇ ਰੀਸ ਕਰਨ ਲੱਗੇ, ਪਰ ਪੂਰਨ ਗੁਰਮਤਿ ਨਾ ਹੋਣ ਕਰਕੇ ਕੀ ਹੋਇਆ? ਕਹਿੰਦੇ, "ਹੰਸਾ ਦੇਖ ਤਰੰਦਿਆਂ ਬੱਗਾ ਆਇਆ ਚਾਉ, ਡੂਬ ਮੋਏ ਬਗ ਬੱਪੜੇ ਸਿਰ ਤਲ ਉੱਪਰ ਪਾਉ।" ਕਹਿੰਦੇ ਜਦੋਂ ਕੋਸ਼ਿਸ਼ ਕਰਨ ਲੱਗੇ, ਹੁਣ ਬਗਲੇ ਨੂੰ ਤੈਰਨਾ ਨਹੀਂ ਆਉਂਦਾ, ਉਹਨੇ ਰੀਸ ਤਾਂ ਕਰ ਲਈ, ਪਰ ਕਹਿੰਦੇ ਵੀ ਉਹ ਸਿਰ ਤਲ ਉੱਪਰ ਪਾਉ, ਪਾਂਵ ਉਹਦੇ ਉੱਪਰ ਨੂੰ ਹੋ ਗਏ, ਸਿਰ ਨੀਚੇ ਨੂੰ ਹੋ ਗਿਆ, ਭਾਵ ਕਿ ਡੂਬ ਮੋਏ ਬਗ ਬੱਪੜੇ ਔਰ ਡੁੱਬ ਗਿਆ। ਵੀ ਕਹਿੰਦੇ ਇਹ ਹਾਲਾਤ ਜਿਹੜੀ ਆ ਜੀਵਾਂ ਦੀ ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ ਵਾ ਵੀ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਹੁਣ ਇੱਥੇ ਵੇਖੋ ਗੁਰਮੁਖ ਪਿਆਰਿਓ, ਭਾਈ ਗੁਰਦਾਸ ਜੀ ਗੁਰੂ ਦੇ ਪਿਆਰੇ ਨੂੰ ਪਰਮਹੰਸ ਕਹਿ ਕੇ ਤੇ ਉਹਦੀ ਹੰਸ ਦੇ ਨਾਲ ਹੰਸ ਦੀ ਤੇ ਪਰਮਹੰਸ ਦੀ ਤੁਲਨਾ ਕਰਕੇ ਦੱਸ ਰਹੇ ਵੀ ਕੀ ਫਰਕ ਆ, ਇੱਕ ਹੰਸ 'ਚ ਤੇ ਇੱਕ ਪਰਮਹੰਸ 'ਚ ਕੀ ਫਰਕ ਆ। ਤੇ ਪਹਿਲਾ ਫਰਕ ਦੱਸਦੇ ਆ, ਕਹਿੰਦੇ ਮਾਨਸਰ ਹੰਸ, ਸਾਧ ਸੰਗਤ ਪਰਮਹੰਸ। ਕਹਿੰਦੇ ਜਿਹੜਾ ਮਾਨਸਰ ਸਰੋਵਰ ਆ, ਉੱਥੇ ਮਿਲਣਗੇ ਹੰਸ। ਤੇ ਜਿਹੜੇ ਕਹਿੰਦੇ ਪਰਮਹੰਸ ਆ, ਉਹ ਕਿੱਥੇ ਮਿਲਣਗੇ? ਜਿਹੜੇ ਗੁਰੂ ਦੇ ਪਿਆਰੇ ਆ ਪਰਮਹੰਸ, ਉਹ ਕਿੱਥੇ ਮਿਲਣਗੇ? ਕਹਿੰਦੇ ਸਾਧ ਸੰਗਤ ਪਰਮਹੰਸ, ਧਰਮ ਧੁਜਾ ਧਰਮਸ਼ਾਲਾ ਚੱਲ ਆਵੇ। ਪਹਿਲੇ ਸਮਿਆਂ ਦੇ ਵਿੱਚ ਗੁਰਦੁਆਰਿਆਂ ਨੂੰ ਧਰਮਸ਼ਾਲਾ ਕਹਿ ਦਿੰਦੇ ਸੀ। ਤੇ ਕਹਿੰਦੇ ਵੀ ਉਹਦੀ ਮਾਨਸਰ ਤੇ ਖੁਰਾਕ ਆ ਹੀਰੇ ਮੋਤੀ। ਤੇ ਕੀ ਕਹਿੰਦੇ? ਕਹਿੰਦੇ ਉਤ ਮੁਖ ਤਾਹਲ ਆਹਾਰ ਦੁਤੀਆ ਨਾਸਤ। ਤੇ ਇੱਧਰ ਕੀ ਕਹਿੰਦੇ ਆ, ਗੁਰੂ ਦੇ ਪਿਆਰੇ ਦੀ ਕੀ ਖੁਰਾਕ ਵਾ? ਕਹਿੰਦੇ ਇਤ ਗੁਰ ਸ਼ਬਦ ਸੁਰਤ ਲਿਵ ਲਾਵੇ। ਕਹਿੰਦੇ ਉਹ ਗੁਰੂ ਦੇ ਪਿਆਰੇ ਜਿਹੜੇ ਆ, ਉਹ ਗੁਰੂ ਦੇ ਸ਼ਬਦ ਦੇ ਵਿੱਚੋਂ ਆਪਣੀ ਖੁਰਾਕ ਲੈਂਦੇ ਆ। ਹੁਣ ਇਹ ਗੁਰੂ ਦੇ ਸ਼ਬਦ ਦੇ ਵਿੱਚੋਂ ਕਿੱਦਾਂ ਆਪਣੀ ਖੁਰਾਕ ਲੈਂਦੇ ਆ? ਹੁਣ ਗੁਰੂ ਦਾ ਸ਼ਬਦ ਕਿਹੜਾ ਵਾ ਇੱਥੇ? ਉਹ ਵੀ ਭਾਈ ਗੁਰਦਾਸ ਜੀ ਦੱਸਣਾ ਕਰਦੇ ਆ। ਕਹਿੰਦੇ ਪੌਣ ਗੁਰੂ ਗੁਰ ਸ਼ਬਦ ਹੈ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਹੁਣ ਇੱਥੇ ਗੁਰੂ ਦੇ ਸ਼ਬਦ ਚੋਂ ਖੁਰਾਕ ਕਿੱਦਾਂ ਲੈਂਦੇ ਆ? ਤੇ ਉਹ ਵੀ ਅਸੀਂ ਪੜ੍ਹਦੇ ਆ, ਗੁਰ ਸ਼ਬਦ ਨੂੰ, ਜਿਹੜਾ ਗੁਰੂ ਵੱਲੋਂ ਸਾਨੂੰ ਸ਼ਬਦ ਮਿਲਦਾ, ਉਹਨੂੰ ਗੁਰਮੰਤਰ ਵੀ ਕਹਿ ਦਿੰਦੇ ਆ। ਤੇ ਮਹਾਰਾਜ ਕਹਿੰਦੇ, ਗੁਰਮੰਤਰ ਦ੍ਰਿੜਾਏ, ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਕਹਿੰਦੇ ਜਦੋਂ ਉਹ ਗੁਰਮੰਤਰ ਨੂੰ ਅਸੀਂ ਦ੍ਰਿੜ ਕਰਦੇ ਆ, ਉਦੋਂ ਮੁਖ ਦੇ ਵਿੱਚ ਸਾਨੂੰ ਉਹ ਖੁਰਾਕ ਸਾਨੂੰ ਮਿਲਦੀ ਆ, ਅੰਮ੍ਰਿਤ ਰਸ ਆਉਂਦਾ, ਹਰ ਰਸ ਆਉਂਦਾ, ਜਿਹਨੂੰ ਬ੍ਰਹਮ ਰਸ ਵੀ ਕਹਿ ਦਿੱਤਾ, ਹਰ ਰਸ ਵੀ ਕਹਿ ਦਿੱਤਾ, ਅੰਮ੍ਰਿਤ ਰਸ ਵੀ ਕਹਿ ਦਿੱਤਾ। ਫਿਰ ਕਹਿੰਦੇ ਨੇ ਵੀ ਜਿਹੜਾ ਹੰਸ ਹੁੰਦਾ ਵਾ, ਉਹਦੇ ਮਾਲਕ ਵੱਲੋਂ ਇੱਕ ਉਹਦੇ ਚੁੰਝ ਦੇ ਅੰਦਰ ਕੀ ਖਟਾਸ ਹੁੰਦੀ ਹੈ। ਤੇ ਉਹ ਜਦੋਂ ਚੁੰਝ ਕਿਤੇ ਪਾਉਂਦਾ ਵਾ, ਤੇ ਉਹ ਜਿਹੜਾ ਵਾ, ਮੰਨ ਲਓ ਦੁੱਧ 'ਚ ਜਿੱਦਾਂ ਚੁੰਝ ਪਾਈ ਉਹਨੇ, ਤੇ ਉਹਦੇ ਗਲੇ 'ਚ ਖਟਾਸ ਜਾਂ ਚੁੰਝ ਪਾਈ ਉਹਨੇ ਵਿੱਚ, ਤੇ ਉਹ ਜਿਹੜੀਆਂ ਦੁੱਧ ਦੀਆਂ ਫੁਟਕੜੀਆਂ ਬੱਝ ਜਾਂਦੀਆਂ। ਉਹ ਕੀ ਕਰਦਾ ਵਾ, ਉਹ ਫੁਟਕੜੀਆਂ ਜਿਹੜੀਆਂ ਵਾ, ਦੁੱਧ ਫੁੱਟ ਜਾਂਦਾ, ਫੁਟਕੜੀਆਂ ਅਲੱਗ ਹੋ ਜਾਂਦੀਆਂ, ਪਾਣੀ ਅਲੱਗ ਹੋ ਜਾਂਦਾ, ਤੇ ਉਹ ਫੁਟਕੜੀਆਂ ਖਾ ਲੈਂਦਾ ਤੇ ਪਾਣੀ ਰਹਿਣ ਦਿੰਦਾ।
ਤੇ ਮਹਾਰਾਜ ਕਹਿੰਦੇ, ਉਤ ਖੀਰ ਨੀਰ ਨਿਰਵੈਰੋ ਕੈ ਬਖਾਨੀਅਤ। ਕਹਿੰਦੇ, ਇਤ ਗੁਰਮਤਿ ਦੁਰਮਤਿ ਸਮਝਾਵਈ। ਕਹਿੰਦੇ ਜਿੱਦਾਂ ਉਹ ਹੰਸ ਵਾ ਜਿਹੜਾ ਵਾ, ਉਹਦੇ ਅੰਦਰ ਖਟਾਸ ਆ, ਉਹ ਜਿਹੜਾ ਵਾ ਆਪਣੀ ਖੁਰਾਕ ਅਲੱਗ ਕਰ ਦਿੰਦਾ ਵਾ ਤੇ ਪਾਣੀ ਵੀ ਅਲੱਗ ਕਰ ਲੈਂਦਾ ਵਾ। ਇਦਾਂ ਹੀ ਕਹਿੰਦੇ ਜਿਹੜਾ ਗੁਰੂ ਦਾ ਪਿਆਰਾ ਵਾ, ਉਹ ਇਤ ਗੁਰਮਤਿ ਦੁਰਮਤਿ ਸਮਝਾਵਈ। ਉਹਦੇ ਅੰਦਰ ਮਾਲਕ ਇੰਨੀ ਸਮਰੱਥਾ ਬਖਸ਼ਿਸ਼ ਕਰ ਦਿੰਦਾ, ਉਹ ਗੁਰਮਤਿ ਤੇ ਦੁਰਮਤਿ ਨੂੰ ਅਲੱਗ-ਅਲੱਗ ਕਰਨ ਦੀ ਸਮਰੱਥਾ ਰੱਖਦਾ। ਉਹ ਜਦੋਂ ਸੰਸਾਰਕ ਤੌਰ ਤੇ ਚੱਲਦਾ ਹੈ, ਗੁਰਮਤਿ ਤੇ ਦੁਰਮਤਿ ਨੂੰ ਅਲੱਗ-ਅਲੱਗ ਕਰਕੇ, ਨਿਖੇੜਾ ਕਰਕੇ ਗੁਰਮਤਿ ਨੂੰ ਅਪਣਾ ਲੈਂਦਾ ਤੇ ਦੁਰਮਤਿ ਨੂੰ ਛੱਡ ਦਿੰਦਾ। ਫਿਰ ਅੱਗੇ ਕੀ ਕਹਿੰਦੇ ਆ? ਕਹਿੰਦੇ, ਇਤ ਗੁਰਮਤਿ ਦੁਰਮਤਿ ਸਮਝਾਵਈ। ਤੇ ਅੱਗੇ ਕਹਿੰਦੇ ਆ, ਉਤ ਬਗ ਹੰਸ ਬੰਸ ਦੁਵਿਧਾ ਨਾ ਮੇਟ ਸਕੈ, ਇਤ ਕਾਗ ਪਾਗ ਸਮਰੂਪ ਕੈ ਮਿਲਾਵਈ। ਕਹਿੰਦੇ ਉਹ ਜਿਹੜਾ ਬਗਲਾ ਵਾ, ਜਿਹੜਾ ਹੰਸ ਵਾ, ਉਹ ਜੇ ਬਗਲਾ ਉਹਦੇ ਸੰਗ 'ਚ ਆ ਜੇ ਤੇ ਉਹਦੇ ਮਨ ਦੇ ਅੰਦਰ ਜਿਹੜੀ ਦੁਬਿਧਾ ਵਾ, ਜਿਹੜੀ ਉਹਦੀ ਕਹਿੰਦੇ ਨਾ ਠੱਗ ਦਿਸ਼ਟ ਬੱਗਾ ਲਿਵ ਲਾਗਾ, ਗੁਰਬਾਣੀ 'ਚ ਆਉਂਦਾ ਠੱਗ ਦਿਸ਼ਟ ਬੱਗਾ ਲਿਵ ਲਾਗਾ। ਇਹ ਕਿਉਂ ਕਿਹਾ? ਕਿਉਂਕਿ ਬਗਲਾ ਜਿਹੜਾ ਵਾ ਪਾਣੀ ਦੇ ਵਿੱਚ ਤਨ ਦੀ ਸਮਾਧੀ ਲਾ ਲੈਂਦਾ, ਪਰ ਉਹਦੇ ਮਨ ਦੇ ਅੰਦਰ ਖਿਆਲ ਚੱਲ ਰਹੇ ਹੁੰਦੇ ਡੱਡੀਆਂ ਮੱਛੀਆਂ ਦੇ, ਭਾਵ ਫੁਰਨੇ ਅੰਦਰ ਚੱਲ ਰਹੇ ਹੁੰਦੇ ਆ, ਉਹਨੂੰ ਕਹਿ ਦਿੰਦੇ ਆ ਬਗਲ ਸਮਾਧੀ। ਜੇ ਅਸੀਂ ਮੰਨ ਲਓ ਵਿਚਾਰਾਂ ਤੋਂ ਰਹਿਤ ਹੋ ਕੇ ਅਫੁਰ ਅਵਸਥਾ 'ਚ ਬੈਠੇ ਆ ਤੇ ਨਾਮ 'ਚ ਧਿਆਨ ਲਾ ਕੇ ਬੈਠੇ ਆ ਅਫੁਰ ਅਵਸਥਾ ਦੇ ਵਿੱਚ, ਤੇ ਉਹ ਬਗਲ ਸਮਾਧੀ ਨਹੀਂ ਅਸੀਂ ਕਹਿ ਸਕਦੇ। ਮੰਨ ਲਓ ਜੇ ਸਾਡੇ ਅੰਦਰ ਫੁਰਨੇ ਚੱਲ ਰਹੇ ਆ, ਫੁਰਨਿਆਂ ਦੇ ਵਿੱਚ ਅਸੀਂ ਪਾਠ ਕਰ ਰਹੇ ਆ, ਅੰਦਰ ਆਪਣੇ ਫੁਰਨੇ ਚੱਲ ਰਹੇ ਆ, ਫੁਰਨਿਆਂ ਦੇ ਵਿੱਚ ਸਿਮਰਨ ਕਰ ਰਹੇ ਆ, ਉਹਨੂੰ ਬਗਲ ਸਮਾਧੀ ਅਸੀਂ ਕਹਿ ਸਕਦੇ ਆ। ਫੁਰਨਿਆਂ ਦੇ ਵਿੱਚ ਅੱਖਾਂ ਬੰਦ ਕਰਕੇ ਬੈਠੇ ਆ, ਹਨਾ, ਤੇ ਉਹਨੂੰ ਅਸੀਂ ਬਗਲ ਸਮਾਧੀ ਕਹਿ ਸਕਦੇ ਹਾਂ। ਜੇ ਅਸੀਂ ਅਫੁਰ ਅਵਸਥਾ ਦੇ ਵਿੱਚ ਆ, ਅਫੁਰ ਅਵਸਥਾ ਭਾਵ ਫੁਰਨਿਆਂ ਤੋਂ ਰਹਿਤ ਅਸੀਂ ਬੈਠੇ ਆ, ਫੁਰਨਿਆਂ ਤੋਂ ਰਹਿਤ ਹੋ ਕੇ ਨਾਮ 'ਚ ਧਿਆਨ ਲਾ ਕੇ ਬੈਠੇ ਆ, ਸਹਿਜ ਧੁਨ 'ਚ ਧਿਆਨ ਲਾ ਕੇ ਬੈਠੇ ਆ, ਉਹਨੂੰ ਕਹਿੰਦੇ ਆ ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ। ਠੀਕ ਹੈ ਜੀ। ਜਦੋਂ ਸਹਿਜ ਦੇ ਵਿੱਚ ਜਾ ਕੇ ਸਾਡੇ ਅੰਦਰ ਸਹਿਜ ਧੁਨ ਪ੍ਰਗਟ ਹੋ ਜਾਂਦੀ ਹੈ, ਜਦੋਂ ਅਸੀਂ ਉਹ ਸਹਿਜ ਧੁਨ ਦੇ ਵਿੱਚ ਧਿਆਨ ਲਾ ਕੇ ਬੈਠਦੇ ਆ, ਉਹਨੂੰ ਭਗਤੀ ਕਹਿੰਦੇ ਆ। ਉੱਥੋਂ ਇੱਕ ਗੁਰਮੁਖ ਦੀ ਭਗਤੀ ਸ਼ੁਰੂ ਹੁੰਦੀ ਹੈ। ਤੇ ਹੁਣ ਕਹਿੰਦੇ ਆ ਵੀ ਉਤ ਬਗ ਹੰਸ ਬੰਸ ਦੁਬਿਧਾ ਨਾ ਮੇਟ ਸਕੈ, ਇਤ ਕਾਗ ਪਾਗ ਸਮਰੂਪ ਕੈ ਮਿਲਾਵਈ। ਕਹਿੰਦੇ ਉਹ ਜਿਹੜਾ ਬਗਲਾ ਵਾ, ਉਹਦੇ ਅੰਦਰ ਇੰਨੀ ਸਮਰੱਥਾ ਨਹੀਂ ਆ, ਉਹਦੇ ਅੰਦਰ ਇੰਨੀ ਸਮਰੱਥਾ ਨਹੀਂ ਆ ਕਿ ਉਹ ਜਿਹੜਾ ਵਾ, ਉਹ ਜਿਹੜਾ ਹੰਸ ਆ, ਉਹਦੇ ਅੰਦਰ ਇੰਨੀ ਸਮਰੱਥਾ ਨਹੀਂ, ਉਹ ਬਗਲੇ ਦੀ ਜਿਹੜੀ ਆ, ਉਹ ਜਿਹੜੀ ਆ ਠੱਗ ਦਿਸ਼ਟ ਆ, ਉਹ ਜਿਹੜੀ ਦੁਵਿਧਾ ਉਹਦੀ ਮੇਟ ਸਕੇ। ਪਰ ਕਹਿੰਦੇ ਇੱਕ ਜਿਹੜਾ ਗੁਰੂ ਦਾ ਪਿਆਰਾ ਵਾ, ਉੱਥੇ ਇਤ ਕਾਗ ਪਾਗ ਸਮਰੂਪ ਕੈ ਮਿਲਾਵਈ। ਇੱਥੇ ਭਾਵ ਕਾਗ ਪਾਗ ਕਿਹਾ ਵੀ ਮਨ ਕਰਕੇ, ਜੋ ਅਸੀਂ ਪੜ੍ਹਦੇ ਹਾਂ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੁਆ ਸਿਆਹੋ। ਮਨ ਕਰਕੇ ਕਿੰਨਾ ਵੀ ਕਾਲਾ ਸਿਆਹ ਬੰਦਾ ਸੰਗਤ 'ਚ ਕਿਉਂ ਨਹੀਂ ਆ ਗਿਆ, ਪਰ ਕਹਿੰਦੇ ਵੀ ਗੁਰੂ ਦਾ ਪਿਆਰਾ ਜਿਹੜਾ ਵਾ, ਮਾਲਕ ਇੰਨੀ ਸਮਰੱਥਾ ਬਖਸ਼ਿਸ਼ ਕਰਦਾ ਵਾ, ਉਹਨੂੰ ਵੀ ਸਮਰੂਪ ਕੈ ਮਿਲਾਵਈ, ਉਹਨੂੰ ਵੀ ਐ ਚਿੱਟਾ ਕਰਕੇ ਸਿਮਰਨ ਕਰਾ ਕੇ ਆਪਣੇ ਨਾਲ ਹੀ ਸੰਗਤ ਦੇ ਵਿੱਚ ਮਿਲਾ ਲੈਂਦਾ ਵਾ। ਇੰਨੀ ਮਹਾਰਾਜ ਜਿਹੜੀ ਆ ਗੁਰਮੁਖ ਪਿਆਰੇ ਦੀ, ਆਪਣੇ ਗੁਰੂ ਦੇ ਪਿਆਰੇ ਦੀ, ਸਾਧੂਆਂ ਸੰਤਾਂ ਗੁਰਮੁਖਾਂ ਦੀ ਮਹਾਨਤਾ ਦੱਸਦੇ ਔਰ ਉਹਨਾਂ ਨੂੰ ਪਰਮਹੰਸ ਕਹਿ ਕੇ ਨਿਵਾਜਦੇ ਆ।